ਪੰਜਾਬ ਅੰਦਰ ਲੋਕ ਸਭਾ ਚੋਣਾਂ ਦੇ ਆਗਾਜ਼ ਤੋਂ ਪਹਿਲਾਂ ਸ਼੍ਰੋਮਣੀ ਅਕਾਲੀ ਦਲ ਦੇ ਸਰਪ੍ਰਸਤ ਅਤੇ ਸਾਬਕਾ ਮੁੱਖ ਮੰਤਰੀ ਪ੍ਰਕਾਸ਼ ਸਿੰਘ ਬਾਦਲ ਵੱਲੋਂ ਵੋਟਰਾਂ ਨਾਲ ਸਿੱਧਾ ਸੰਪਰਕ ਸਾਧਣਾ ਸ਼ੁਰੂ ਕਰ ਦਿੱਤਾ ਗਿਆ ਹੈ, ਕਿਉਂਕਿ ਬਾਦਲ ਵੱਲੋਂ ਅਜਿਹੀ ਰਵਾਇਤ ਪਿਛਲੇ ਲੰਬੇ ਸਮੇਂ ਤੋਂ ਸ਼ੁਰੂ ਕੀਤੀ ਗਈ ਹੈ, ਜਿਸ ਦੇ ਤਹਿਤ ਹੀ ਉਹਨਾਂ ਨੇ ਲੋਕ ਸਭਾ ਹਲਕਾ ਫਰੀਦਕੋਟ ਅਧੀਨ ਪੈਂਦੇ ਹਲਕਾ ਰਾਮਪੁਰਾ ਫੂਲ ਵਿਖੇ ਪਾਰਟੀ ਵਰਕਰਾਂ ਨਾਲ ਇੱਕ ਭਰਵੀਂ ਮੀਟਿੰਗ ਕੀਤੀ।
ਭਾਵੇਂ ਉਹਨਾਂ ਦਾ ਪ੍ਰੋਗਰਾਮ ਕੋਈ ਇੱਥੇ ਬਹੁਤਾ ਨਹੀਂ ਸੀਗਾ, ਪਰ ਅਚਨਚੇਤ ਅਸੀਂ ਇਹਨਾਂ ਨੂੰ ਬੇਨਤੀ ਕੀਤੀ ਕਿ ਵਰਕਰਾਂ ਦੇ ਮਨ ਦੀ ਗੱਲ ਹੈ, ਤੁਹਾਡੇ ਦਰਸ਼ਨ ਕਰਨਾ ਚਾਹੁੰਦੇ ਨੇ ਵਰਕਰ। ਸੋ ਉਹਨਾਂ ਨੇ ਆਪਣੀ ਬੇਨਤੀ ਜਿਹੜੀ ਉਹ ਪ੍ਰਵਾਨ ਕਰ ਲਈ। ਅੱਜ ਆਪਾਂ ਸਤਪਾਲ ਗਰਗ ਸਾਹਿਬ ਦੇ, ਜੋ ਆਪਣੇ ਸ਼ਹਿਰੀ ਪ੍ਰਧਾਨ ਨੇ ਅਕਾਲੀ ਦਲ ਦੇ, ਉਹਨਾਂ ਦੇ ਗ੍ਰਹਿ ਵਿਖੇ ਆਏ ਨੇ। ਸੋ ਤੁਹਾਡਾ ਵੀ ਸਾਰਿਆਂ ਦਾ ਧੰਨਵਾਦ, ਤੁਹਾਡਾ ਸਾਰਿਆਂ ਨੂੰ, ਸ਼ਹਿਰ ਨਿਵਾਸੀਆਂ ਨੂੰ ਜੀ ਆਇਆਂ ਨੂੰ। ਮੈਂ ਤੁਹਾਡਾ ਵੀ ਬਹੁਤ ਬਹੁਤ ਧੰਨਵਾਦ ਕਰਦਾ ਤੇ ਬਾਦਲ ਸਾਹਿਬ ਦਾ ਵੀ ਉਚੇਚੇ ਤੌਰ ਤੇ ਸਾਨੂੰ ਸਮਾਂ ਦੇਣ, ਉਹਨਾਂ ਆਪਣੇ ਬੜੇ ਹੀ ਕੀਮਤੀ ਰੁਝੇਵਿਆਂ ਦੇ ਵਿੱਚੋਂ ਉਹਨਾਂ ਦਾ ਜਿੰਨਾ ਧੰਨਵਾਦ ਕਰੀਏ ਥੋੜਾ। ਜਿੰਨੀ ਸੇਵਾ ਸਰਦਾਰ ਪ੍ਰਕਾਸ਼ ਸਿੰਘ ਜੀ ਬਾਦਲ ਨੇ ਪੰਜਾਬ ਦੀ ਕੀਤੀ ਹੈ ਹਰ ਖੇਤਰ ਦੇ ਵਿੱਚ, ਕੱਲੀ ਇਹ ਨਹੀਂ ਡਿਵੈਲਪਮੈਂਟ ਕੀਤੀ ਹੈ, ਜਿਹੜੀ ਸਭ ਤੋਂ ਵੱਡੀ ਗੱਲ ਕੀਤੀ ਹੈ ਕਿ ਪੰਜਾਬ ਦਾ ਇਤਿਹਾਸ ਨਾਲ ਜਿਹੜਾ ਪੰਜਾਬ ਦਾ ਇਤਿਹਾਸ ਸਾਂਭਿਆ, ਹਰਮੰਦਰ ਸਾਹਿਬ ਨੂੰ ਸੁੰਦਰੀਕਰਨ ਕਰਨਾ, ਦੁਰਗਿਆਣਾ ਮੰਦਿਰ ਸਾਹਿਬ ਦਾ ਕਰਨਾ, ਬਾਬਾ ਬਾਲਮੀਕੀ ਜੀ ਦੀ ਯਾਦਗਾਰ ਬਣਾਉਣੀ, ਵਿਰਾਸਤ ਖਾਲਸਾ, ਬਾਬਾ ਬੰਦਾ ਸਿੰਘ ਬਹਾਦਰ ਜੀ ਦੀ ਯਾਦਗਾਰ, ਵੱਡਾ ਘੱਲੂਘਾਰਾ, ਛੋਟਾ ਘੱਲੂਘਾਰਾ, ਕਰਤਾਰਪੁਰ ਜੰਗੀ ਸ਼ਹੀਦਾਂ ਦੀ ਯਾਦਗਾਰ, ਸੋ ਬਹੁਤ ਇਤਿਹਾਸਕ ਯਾਦਗਾਰਾਂ ਸਰਦਾਰ ਪ੍ਰਕਾਸ਼ ਸਿੰਘ ਬਾਦਲ ਨੇ ਬਣਾਈਆਂ। ਸੋ ਉਹਨਾਂ ਦਾ ਕਰਕੇ ਜਿੰਨਾ ਵੀ ਅਸੀਂ ਧੰਨਵਾਦ ਕਰੀਏ ਇਸ ਕਰਕੇ ਉਹਨਾਂ ਦਾ ਮੈਂ ਸਮਝਦਾ ਥੋੜਾ ਹੈ। ਸੋ ਅੱਜ ਸਾਡੇ ਵਿੱਚ ਆਏ ਨੇ, ਉਹਨਾਂ ਦਾ ਇੱਥੇ ਆਉਣਾ ਬਹੁਤ ਸਾਡੇ ਵਾਸਤੇ ਮਾਣ ਵਾਲੀ ਗੱਲ ਹੈ। ਸੋ ਮੈਂ ਹੁਣ ਬਾਦਲ ਸਾਹਿਬ ਨੂੰ ਬੇਨਤੀ ਕਰੂੰਗਾ ਕਿ ਉਹ ਵੀ ਆ ਕੇ।
ਕੋਈ 5 ਸਟਾਰ ਬੰਦੋਬਸਤ ਹੁੰਦਾ। ਇਹ ਕੋਈ ਆਸਾਨ ਨਹੀਂ, ਇਹ ਫਰਜ਼ ਹੈ, ਡਿਊਟੀ ਹੈ। ਜਿਹੜਾ ਇਨਸਾਨ ਡਿਊਟੀ ਦਿੰਦਾ ਹੈ ਉਹਦੇ ਮਨ ਨੂੰ ਬੜੀ ਸ਼ਾਂਤੀ ਹੁੰਦੀ ਹੈ, ਮਨ ਬੜਾ ਖੁਸ਼ ਹੁੰਦਾ ਹੈ ਕਿ ਮੈਂ ਇਸ ਕੰਮ 'ਚ ਮੇਰੀ ਸਫਲਤਾ। ਚਲੋ ਮੇਰੀ ਤਾਂ ਬੜੀ ਖੁਸ਼ਕਿਸਮਤੀ ਹੈ ਕਿ ਬਿਨਾਂ ਪ੍ਰੋਗਰਾਮ ਦੇ ਹੀ ਤੁਹਾਡੇ ਦਰਸ਼ਨ ਕਰਨ ਦਾ ਮੌਕਾ ਮਿਲਿਆ। ਤੇ ਇਹ ਜੀ ਮੈਂ ਬੰਦ ਕਰਾਂਗਾ ਕਿ ਇੱਕ ਕੋਈ ਵਿਚਾਰਾ ਹੁਣ ਤਾਂ ਬੜੇ ਵਧੀਆ ਘਰ ਬਣ ਗਏ, ਅਜੇ ਜਿਹਾ ਪ੍ਰਧਾਨ ਸਾਹਿਬ ਦਾ ਵੇਖਿਆ ਮੈਂ ਤਾਂ ਘਰ ਹੀ ਕੋਈ ਨਹੀਂ ਵੇਖਿਆ। ਮੇਰਾ ਤਾਂ ਇਹ ਜੀ ਕਰੇ ਵੀ ਰਾਤ ਵੀ ਇੱਥੇ ਹੀ ਰਹੇ। ਤੇ ਅੱਗੇ ਤਾਂ ਸਵਾਤਾਂ ਜਿਹੀਆਂ ਹੁੰਦੀਆਂ, ਕੱਚੇ ਘਰ ਹੁੰਦੇ, ਤੇ ਉਹ ਸਵਾਤਾਂ 'ਚ ਜੇ ਕੋਈ ਘਰ ਬਾਹਰੋਂ ਕੋਈ ਮਹਿਮਾਨ ਆ ਜਾਂਦਾ ਉੱਥੇ ਮੰਜਾ ਡਾਲਦੇ ਪੈ ਜਾਂਦੇ, ਪਸ਼ੂ ਵੀ ਉੱਥੇ, ਵੱਡੀਆਂ ਵੱਡੀਆਂ ਕੱਚੀਆਂ ਸਵਾਤਾਂ। ਤੇ ਕਿਸੇ ਦੇ ਘਰੇ ਕੋਈ ਆਇਆ ਸੀ, ਉਹ ਵਿਚਾਰਾ ਅੱਖਾਂ ਤੋਂ ਨਿਗਾਹ ਨਹੀਂ ਸੀ, ਤੇ ਉਹ ਘਰ ਵਾਲੇ ਕਹਿੰਦੇ ਕਿ ਜੀ ਤੁਸੀਂ ਐਂ ਕਰੋ, ਤੜਕੇ ਉੱਠ ਕੇ ਹੱਥ ਲਾ ਲਿਓ ਕੰਧ ਨੂੰ ਤੇ ਅੱਗੇ ਦਰਵਾਜ਼ਾ ਆਊਗਾ। ਉਦੋਂ ਵੀ ਕਿਹੜਾ ਕੋਈ ਫਲੈਸ਼ ਲਾਈਟ ਹੁੰਦੀਆਂ ਸੀ, ਬਾਹਰ ਹੀ ਜਾਣਾ ਤੇ ਵੀ ਤੁਸੀਂ ਜੰਗਲ ਪਾਣੀ ਜਿਹੜਾ ਬਾਹਰ ਜਾਇਓ। ਉਹ ਤਾਂ ਮੈਨੂੰ ਕਿਸ ਕਰਨਾ, ਮੇਰਾ ਤਾਂ ਰੋਜ਼ ਦਾ ਹੀ ਕੰਮ ਹੈ।
ਉਹ ਵਿਚਾਰਾ ਤੜਕੇ ਉੱਠਿਆ, ਹੱਥ ਲਾਇਆ ਤੇ ਉਹ ਦਰਵਾਜ਼ਾ ਹੋਣਾ ਸੀ, ਉਹ ਸਿਰ ਖੁਰਕਣ ਲੱਗ ਗਿਆ। ਉਹਦੇ ਕੋਲ ਖੁਰਕਰੀ ਹੁੰਦੀ ਸੀ। ਉਹ ਦਰਵਾਜ਼ਾ ਟੱਪ ਗਿਆ, ਫਿਰ ਲੰਮੀ ਸਵਾਸੀ ਚੱਕਰ ਲਾਇਆ, ਫਿਰ ਦਰਵਾਜ਼ਾ ਦੂਜੀ ਵਾਰ ਫੇਰ ਉਹਦੇ ਨੇੜੇ ਆ, ਫਿਰ ਸਿਰ ਖੁਰਕਣ ਲੱਗ ਗਿਆ। ਉਹ ਚੱਕਰ ਹੀ ਗਈ, ਨਿਕਲ ਗਈ। ਹੁਣ ਮੇਰਾ ਮਤਲਬ ਹੈ ਕਿ ਹੁਣ ਦਰਵਾਜ਼ਾ ਤਾਂ ਤੇ ਆਜੂ, ਬਸ ਸਿਰ ਨਾ ਖੁਰਕਣ।
ਠੀਕ ਹੈ, ਸਿਰ ਨਾ ਖੁਰਕਣ ਲੱਗ ਜਾਓ।
ਖੁਰਕਣ ਲੱਗ ਜਾਓ ਭਾਈ, ਤੁਹਾਡੀ ਮਰਜ਼ੀ।
ਇਹ ਦਰਵਾਜ਼ਾ ਲੰਘ ਜੂ।
ਇਹਨਾਂ ਨੇ, ਇਸ ਸਰਕਾਰ ਨੇ ਕੁਝ ਨਹੀਂ ਕਰਨਾ। ਇਹ ਦਿਲ ਹੁੰਦਾ ਹੈ। ਇਹ ਐ ਨਹੀਂ ਵੀ ਕੋਈ ਮਨ ਜਿੱਥੇ ਹੋਵੇ ਉਹੀ ਲੋਕ ਕੰਮ ਕਰਦੇ ਆ। ਜਿਨ੍ਹਾਂ ਦਾ ਮਨ ਹੀ ਇਸ ਤਰ੍ਹਾਂ ਕਿਸੇ ਨਿੰਦਿਆ ਨਹੀਂ। ਸਰਦਾਰ ਅਮਰਿੰਦਰ ਸਿੰਘ ਦਾ ਉਹਨਾਂ ਦਾ ਕੀ ਮਨ ਹੈ? ਕੋਈ ਉਹਨਾਂ ਦਾ ਲਗਾਓ ਨਹੀਂ, ਕੋਈ ਖੇਤੀ ਨਾਲ ਲਗਾਓ ਨਹੀਂ, ਰਾਜੇ ਮਹਾਰਾਜਾ ਖੂਨ ਹੈ ਤੇ ਉਹਨਾਂ ਦਾ ਆਮ ਪਬਲਿਕ ਨਾਲ ਕੀ ਵਾਸਤਾ? ਚਲੋ ਆਪਾਂ ਜਿਵੇਂ ਉਹਨਾਂ ਦੀ ਮਰਜ਼ੀ। ਤੁਹਾਡਾ ਸਾਰਿਆਂ ਦਾ ਮਲੂਕਾ ਸਾਹਿਬ ਤੁਹਾਡਾ ਧੰਨਵਾਦ, ਵਧੀਆ ਚਾਹ ਪਿਆਈ ਤੇ ਵਧੀਆ ਲੋਕਾਂ ਨੂੰ ਮਿਲਣ ਦਾ ਮੌਕਾ ਦਿੱਤਾ।
ਤੁਸੀਂ ਟਾਈਮ ਦਿੱਤਾ ਜੀ, ਵਾਹ ਜੀ ਵਾਹ।
ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ।
ਆਜੋ ਜੀ, ਪ੍ਰੈਸ ਵਾਲੇ।
16 ਜਿਹੜਾ ਆਪਣਾ 2019 ਲੋਕ ਸਭਾ ਜਿਹੜੀਆਂ ਚੋਣਾਂ ਗਈਆਂ ਜੀ, ਬਿਲਕੁਲ ਨਜ਼ਦੀਕ ਆ ਚੁੱਕੀਆਂ, ਕੀ ਕਹਿਣਾ ਸਰ ਤੁਹਾਡਾ?
ਦੇਖੋ ਜੀ, ਚੋਣਾਂ ਤਾਂ ਹੁੰਦੀਆਂ, ਪਾਰਟੀਆਂ ਦੀਆਂ ਤਿਆਰੀਆਂ ਹੀ ਹੁੰਦੀਆਂ। ਕਿਉਂਕਿ ਜੋ ਪਹਿਲਵਾਨ ਹੁੰਦੇ ਆ ਉਹਨਾਂ ਨੇ ਘੁਲਣਾ ਹੀ ਘੁਲਣਾ ਹੁੰਦਾ। ਤੇ ਐ ਨਹੀਂ ਵੀ ਉਹਦੇ ਨੇੜੇ ਆ ਕੇ ਬੜਾ ਜਦੋਂ ਮੁਕਾਬਲਾ ਹੁੰਦਾ ਰੋਜ਼ ਹੀ ਡੰਡ ਬੈਠਕਾਂ ਮਾਰਦੇ ਆ, ਤਿਆਰੀ ਕਰਦੇ। ਇਵੇਂ ਜਿਵੇਂ ਸਾਡੀ ਪੂਰੀ ਤਿਆਰੀ ਹੈ ਉਸ ਇਲੈਕਸ਼ਨ ਵਾਸਤੇ।
ਠੀਕ ਹੈ ਸਰ।
ਇੱਕ ਬਾਦਲ ਸਾਹਿਬ ਪਿਛਲੇ।
ਬਠਿੰਡਾ ਲੋਕ ਸਭਾ ਹਲਕਾ ਤੋਂ ਹਰਸਿਮਰਤ ਕੌਰ ਹੀ ਉਮੀਦਵਾਰ ਹੋਣਗੇ?
ਇਹ ਪਾਰਟੀ ਨੇ ਫੈਸਲਾ ਕਰਨਾ ਜੀ, ਮੈਂ ਨਹੀਂ ਕਰਨਾ। ਜਾਂ ਅਜੇ ਕਿਸੇ ਦਾ ਵੀ ਨਹੀਂ ਹੋਇਆ।
ਅੱਛਾ ਜੀ।
ਪਾਰਟੀ ਦੀ ਕੋਰ ਕਮੇਟੀ ਬੈਠੇਗੀ, ਉਹ ਫਿਰ ਫੈਸਲੇ ਕਰੇਗੀ ਵੀ ਕਿਹਨੇ ਕਿੱਥੋਂ ਲੜਨਾ।
ਜੀ। ਇਕਬਾਲ ਸਾਹਿਬ, ਜਿਹੜਾ ਭਾਜਪਾ ਨਾਲ ਪਿਛਲੇ ਦਿਨਾਂ ਦੇ ਵਿੱਚ ਤਖਤ ਸ੍ਰੀ ਹਜੂਰ ਸਾਹਿਬ ਦੇ ਮਾਮਲੇ ਨੂੰ ਲੈ ਕੇ ਥੋੜੇ ਬਹੁਤੇ ਜਿਹੜੇ ਪ੍ਰਤੀਕਰਮ ਆਏ ਨੇਗੇ, ਰਿਸ਼ਤਾ ਬਣਿਆ ਰਹੂਗਾ ਪਹਿਲਾਂ ਦੀ ਤਰ੍ਹਾਂ?
ਉਹ ਠੀਕ ਹੋ ਗਏ ਜੀ, ਕਲੀਅਰ ਹੋ ਗਏ। ਉਹ ਪੂਰਾ ਪੂਰਾ ਉਦੋਂ ਵੀ ਜ਼ਿਆਦਾ, ਕਿਉਂਕਿ ਸਾਡਾ ਰਿਸ਼ਤਾ ਹੋਰ ਤਰ੍ਹਾਂ ਦਾ ਹੈ। ਇਹ ਰਿਸ਼ਤਾ ਜਿਹੜਾ ਹੈ ਇਹ ਹੈ ਕਿ ਪੰਜਾਬ 'ਚ ਭਾਈਚਾਰਕ ਸਾਂਝ, ਅਮਨ ਸ਼ਾਂਤੀ ਕਾਇਮ ਰੱਖਣ ਵਾਸਤੇ ਇਹ ਬਹੁਤ ਜ਼ਰੂਰੀ ਹੈ।
ਅੱਛਾ।
ਓਕੇ, ਚਲੋ ਸ਼ਾਬਾਸ਼।
ਚੰਗਾ ਜੀ।